Canada ਦੇ ਵਿੱਚ ਭਾਰਤੀ ਨਾਗਰਿਕਾਂ ਦੇ ਦੇਸ਼ ਨਿਕਾਲਾ ਦੇ ਵਿੱਚ ਤੇਜ਼ੀ ਦੇ ਨਾਲ ਵਾਧਾ ਹੋ ਰਿਹਾ ਹੈ, ਜਿਸ ਦਾ ਅਸਰ ਪੇਸ਼ੇਵਰਾਂ ਅਤੇ ਵਿਦਿਆਰਥੀਆਂ ਤੇ ਵੀ ਪੈ ਰਿਹਾ ਹੈ। 2024 ਦੇ ਵਿੱਚ ਲਗਭਗ 2000 ਭਾਰਤੀਆਂ ਨੂੰ ਦੇਸ਼ ਨਿਕਾਲਾ ਦਿੱਤਾ ਗਿਆ ਸੀਗਾ, ਜਿਸ ਦੀ ਗਿਣਤੀ ਵੱਧਦੀ ਜਾ ਰਹੀ ਹੈ। ਇਮੀਗ੍ਰੇਸ਼ਨ ਸੁਧਾਰਾਂ ਦੁਆਰਾ ਸੰਚਾਲਿਤ ਇਹ ਕਾਰਵਾਈ ਵਰਕ ਪਰਮਿਟਾਂ, ਪੜ੍ਹਾਈ ਦੀਆਂ ਸੰਭਾਵਨਾਵਾਂ ਅਤੇ ਪੜ੍ਹਾਈ ਤੋਂ ਬਾਅਦ ਦੇ ਮੌਕਿਆਂ ਦੇ ਲਈ ਅਨਿਸ਼ਚਿਤਤਾ ਪੈਦਾ ਕਰ ਰਹੀਆਂ ਨੇ, ਜਿਹਦੇ ਨਾਲ Canada ਵਿੱਚ ਰਹਿਣ ਵਾਲੇ ਦੀ ਚੌਕਸੀ ਅਤੇ ਸਰਗਰਮੀ ਯੋਜਨਾਬੰਦੀ ਦੀ ਮੰਗ ਕੀਤੀ ਜਾ ਰਹੀ ਹੈ। Canada ਤੋਂ ਦੇਸ਼ ਨਿਕਾਲਾ ਦਿੱਤੇ ਗਏ ਭਾਰਤੀ ਨਾਗਰਿਕਾਂ ਦੀ ਵੱਧ ਰਹੀ ਗਿਣਤੀ ਪੇਸ਼ੇਵਰ ਅਤੇ ਵਿਦਿਆਰਥੀ ਭਾਈਚਾਰੇ ਦੇ ਵਿੱਚ ਤਰੰਗਾਂ ਫੈਲਾ ਰਹੀ ਹੈ, ਜਿਹਦੇ ਨਾਲ ਕਰੀਅਰ ਦੇ ਮੌਕਿਆਂ, ਕੰਮ ਦੇ ਵੀਜ਼ਾ ਅਤੇ ਪੜ੍ਹਾਈ ਦੀਆਂ ਸੰਭਾਵਨਾਵਾਂ ਬਾਰੇ ਚਿੰਤਾਵਾਂ ਵੱਧ ਰਹੀਆਂ ਨੇ। ਕੈਨੇਡੀਅਨ ਬਾਰਡਰ ਸਰਵਿਸ ਏਜੰਸੀ ਯਾਨੀ ਕਿ CBSA ਦੇ ਅੰਕੜੇ ਦੇ ਅਨੁਸਾਰ 2024 ਦੇ ਵਿੱਚ ਲਗਭਗ 1997 ਭਾਰਤੀਆਂ ਨੂੰ ਜ਼ਬਰਦਸਤੀ ਕੱਢਿਆ ਗਿਆ ਸੀਗਾ, ਜੋ ਕਿ ਮੈਕਸੀਕਨਾਂ ਤੋਂ ਬਾਅਦ ਦੂਜੇ ਸਥਾਨ ਤੇ ਨੇ। ਜੁਲਾਈ 2025 ਤੱਕ 1891 ਭਾਰਤੀਆਂ ਨੂੰ ਪਹਿਲਾਂ ਹੀ ਦੇਸ਼ ਨਿਕਾਲਾ ਦਿੱਤਾ ਜਾ ਚੁੱਕਿਆ ਹੈ, ਜਿਨ੍ਹਾਂ ਦੀ ਗਿਣਤੀ ਹੋਰ ਵਧਣ ਦੀ ਉਮੀਦ ਹੈ। ਬਹੁਤ ਸਾਰੇ ਦੇਸ਼ ਨਿਕਾਲੇ ਦੇ ਵਿੱਚ ਵਰਕ ਪਰਮਿਟ, ਹੁਨਰਮੰਦ ਰੁਜ਼ਗਾਰ ਵੀਜ਼ਾ ਜਾਂ ਫਿਰ ਵਿਦਿਆਰਥੀ ਪ੍ਰੋਗਰਾਮ ਤੇ ਵਿਦੇਸ਼ੀ ਨਾਗਰਿਕ ਸ਼ਾਮਲ ਹੁੰਦੇ ਨੇ, ਜਿਸ ਦੇ ਨਾਲ ਇਹ ਕਾਰਵਾਈ Canada ਵਿੱਚ ਪੜ੍ਹਾਈ ਜਾਂ ਫਿਰ ਕੰਮ ਕਰਨ ਦੀ ਯੋਜਨਾ ਬਣਾ ਰਹੇ ਚਾਹਵਾਨ ਪੇਸ਼ੇਵਰਾਂ ਅਤੇ ਵਿਦਿਆਰਥੀਆਂ ਦੇ ਲਈ ਚਿੰਤਾ ਦਾ ਵਿਸ਼ਾ ਬਣ ਗਈ ਹੈ। CBSA ਦੇ ਅੰਕੜੇ ਦਰਸਾਉਂਦੇ ਨੇ ਕਿ 2019 ਤੋਂ ਬਾਅਦ ਭਾਰਤੀ ਨਾਗਰਿਕਤਾ ਦੇ ਦੇਸ਼ ਨਿਕਾਲਾ ਲਗਭਗ 3 ਗੁਣਾ ਹੋ ਗਿਆ, ਜਦੋਂ ਕਿ ਸਿਰਫ 625 ਨੂੰ ਹਟਾਇਆ ਗਿਆ ਸੀਗਾ। ਅਸਥਾਈ ਵਰਕ ਪਰਮਿਟਾਂ ਉੱਤੇ ਪੇਸ਼ੇਵਰ ਖਾਸ ਕਰਕੇ IT, ਸਿਹਤ ਸੰਭਾਲ ਅਤੇ ਹੁਨਰਮੰਦ ਵਪਾਰ ਵਰਗੇ ਖੇਤਰਾਂ ਦੇ ਵਿੱਚ ਵਧੀ ਹੋਈ ਅਨਿਸ਼ਚਿਤਤਾ ਦਾ ਸਾਹਮਣਾ ਕਰਦੇ ਨੇ। ਅੰਤਰਰਾਸ਼ਟਰੀ ਪ੍ਰਤਿਭਾ ਨੂੰ ਨਿਯੁਕਤ ਕਰਨ ਵਾਲੀਆਂ ਕੰਪਨੀਆਂ ਹੁਣ ਵਧੇਰੇ ਸਾਵਧਾਨ ਨੇ, ਕਿਉਂਕਿ ਸਖਤ ਲਾਗੂਕਰਨ ਅਤੇ ਤੇਜ਼ੀ ਦੇ ਨਾਲ ਹਟਾਉਣ ਦੇ ਨਾਲ ਰੁਜ਼ਗਾਰ ਨਿਰੰਤਰਤਾ ਵਿੱਚ ਵਿਘਨ ਪੈ ਸਕਦਾ ਹੈ। Canada ਵਿੱਚ ਬਹੁਤ ਸਾਰੇ ਭਾਰਤੀ ਕਰਮਚਾਰੀ ਨੌਕਰੀ ਦੀ ਸੁਰੱਖਿਆ, ਵੀਜ਼ਾ ਨਵੀਨੀਕਰਨ ਅਤੇ ਪ੍ਰਕਿਰਿਆਤਮਕ ਜਾਂ ਫਿਰ ਕਾਨੂੰਨੀ ਪੇਚੀਦਗੀਆਂ, ਦੇਸ਼ ਨਿਕਾਲਾ ਦੇ ਜੋਖਮ ਬਾਰੇ ਚਿੰਤਾ ਦੀ ਰਿਪੋਰਟ ਕਰਦੇ ਨੇ। ਭਾਰਤੀ ਏਜੰਸੀਆਂ ਤੇ ਗਲੋਬਲ ਫਰਮਾਂ ਇਮੀਗ੍ਰੇਸ਼ਨ ਨਿਯਮਾਂ ਦੀ ਪਾਲਣਾ ਉੱਤੇ ਜ਼ੋਰ ਦੇ ਰਹੀਆਂ ਨੇ, ਵਿਦੇਸ਼ੀ ਭਾਰਤੀਆਂ ਦੇ ਲਈ ਪ੍ਰਕਿਰਿਆ ਨੂੰ ਹੋਰ ਸਖਤ ਕਰ ਰਹੀਆਂ ਨੇ। ਭਾਰਤੀ ਵਿਦਿਆਰਥੀ Canada ਦੀ ਅੰਤਰਰਾਸ਼ਟਰੀ ਵਿਦਿਆਰਥੀ ਆਬਾਦੀ ਦਾ ਇੱਕ ਮਹੱਤਵਪੂਰਨ ਹਿੱਸਾ ਨੇ। ਇਮੀਗ੍ਰੇਸ਼ਨ ਅਤੇ ਸ਼ਰਨਾਰਥੀ ਬੋਰਡ ਅਤੇ CBSA ਦੇ ਅੰਕੜੇ ਦਰਸਾਉਂਦੇ ਨੇ ਕਿ ਬਹੁਤ ਸਾਰੇ ਦੇਸ਼ ਨਿਕਾਲੇ ਵਿੱਚ ਪਨਾਹ ਜਾਂ ਸ਼ਰਨਾਰਥੀ ਦਾਅਵਿਆਂ ਦੇ ਲੰਬਿਤ ਵਿਅਕਤੀ ਸ਼ਾਮਲ ਹੁੰਦੇ ਨੇ, ਜਿਹਦੇ ਨਾਲ ਉੱਚ ਸਿੱਖਿਆ ਪ੍ਰਾਪਤ ਕਰਨ ਵਾਲੇ ਵਿਦਿਆਰਥੀਆਂ ਦੇ ਲਈ ਅਨਿਸ਼ਚਿਤਤਾ ਪੈਦਾ ਹੁੰਦੀ ਹੈ। ਪੜ੍ਹਾਈ ਤੋਂ ਬਾਅਦ ਕੰਮ ਦੇ ਮੌਕੇ, ਜੋ ਗ੍ਰੈਜੂਏਸ਼ਨ ਤੋਂ ਬਾਅਦ ਕੈਨੇਡੀਅਨ ਕੰਮ ਦਾ ਤਜਰਬਾ ਹਾਸਲ ਕਰਨ ਵਾਲੇ ਵਿਦਿਆਰਥੀਆਂ ਦੇ ਲਈ ਬਹੁਤ ਮਹੱਤਵਪੂਰਨ ਨੇ, ਹੁਣ ਸਖਤ ਲਾਗੂਕਰਨ ਕਾਰਨ ਖਤਰੇ ਦੇ ਵਿੱਚ ਨੇ ਤੇ ਵੀਜ਼ਾ ਪੇਚੀਦਗੀਆਂ ਅਤੇ ਦੇਸ਼ ਨਿਕਾਲੇ ਦੇ ਵਧੇਰੇ ਜੋਖਮ ਨੂੰ ਦੇਖਦੇ ਹੋਏ ਬਹੁਤ ਸਾਰੇ ਅੰਤਰਰਾਸ਼ਟਰੀ ਵਿਦਿਆਰਥੀ ਪੜ੍ਹਾਈ ਦੇ ਸਥਾਨਾਂ ਉੱਤੇ ਮੁੜ ਵਿਚਾਰ ਕਰ ਰਹੇ ਨੇ ਜਾਂ ਵਿਕਲਪ ਕਰੀਅਰ ਮਾਰਗਾਂ ਦੀ ਯੋਜਨਾ ਬਣਾ ਰਹੇ ਨੇ। ਦੇਸ਼ ਨਿਕਾਲੇ ਦੇ ਵਿੱਚ ਵਾਧਾ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਅਗਵਾਈ ਹੇਠ ਵਿਆਪਕ ਇਮੀਗ੍ਰੇਸ਼ਨ ਸੁਧਾਰਾਂ ਦਾ ਹਿੱਸਾ ਹੈ, ਜਿਹਦਾ ਉਦੇਸ਼ ਦੇਸ਼ ਨਿਕਾਲੇ ਨੂੰ ਤੇਜ਼ ਕਰਨਾ ਤੇ ਅਪਰਾਧਿਕ ਗਤੀਵਿਧੀਆਂ ਦੇ ਵਿੱਚ ਸ਼ਾਮਲ ਜਾਂ ਪਨਾਹ ਦੇ ਦਾਅਵਿਆਂ ਦੇ ਨਾਲ ਜੁੜੇ ਵਿਅਕਤੀਆਂ ਨੂੰ ਨਿਸ਼ਾਨਾ ਬਣਾਉਣਾ ਹੈ। ਪੀਲ ਰੀਜਨਲ ਪੁਲਿਸ ਅਤੇ ਹੋਰ ਸਥਾਨਕ ਅਧਿਕਾਰੀ ਇਮੀਗ੍ਰੇਸ਼ਨ ਅਧਿਕਾਰੀਆਂ ਦੇ ਨਾਲ ਤਾਲਮੇਲ ਕਰ ਰਹੇ ਨੇ, ਇਮੀਗ੍ਰੇਸ਼ਨ ਮਾਮਲਿਆਂ ਦੇ ਵਿੱਚ ਕਾਨੂੰਨ ਲਾਗੂ ਕਰਨ ਵਾਲੇ ਦੀ ਵੱਧ ਰਹੀ ਭੂਮਿਕਾ ਨੂੰ ਉਜਾਗਰ ਕਰ ਰਹੇ ਨੇ। CBSA ਦੇ ਅੰਕੜੇ ਦੇ ਅਨੁਸਾਰ ਜੁਲਾਈ 2025 ਤੱਕ 6800 ਤੋਂ ਵੱਧ ਭਾਰਤੀ ਨਾਗਰਿਕ ਇਸ ਸਮੇਂ Canada ਵਿੱਚ ਦੇਸ਼ ਨਿਕਾਲੇ ਤੋਂ ਲੰਬਿਤ ਨੇ, ਜੋ ਕਿ ਉਹਨਾਂ ਨੂੰ Canada ਵਿੱਚ ਦੇਸ਼ ਨਿਕਾਲੇ ਦੀ ਨਿਸ਼ਾਨਾ ਬਣਾਏ ਜਾਣ ਵਾਲਾ ਸਭ ਤੋਂ ਵੱਡਾ ਸਮੂਹ ਬਣਾਉਂਦਾ ਹੈ ਤੇ ਇਹਨਾਂ ਦੇ ਵਿੱਚੋਂ ਜ਼ਿਆਦਾਤਰ ਮਾਮਲੇ ਦੇ ਵਿੱਚ ਸ਼ਰਨਾਰਥੀ ਦਾਅਵੇਦਾਰ ਜਾਂ ਫਿਰ ਵਿਅਕਤੀ ਸ਼ਾਮਲ ਨੇ, ਜਿਨ੍ਹਾਂ ਦੀਆਂ ਅਰਜ਼ੀਆਂ ਰੱਦ ਕਰ ਦਿੱਤੀਆਂ ਗਈਆਂ ਨੇ। Canada ਵਿੱਚ ਪੜ੍ਹ ਰਹੇ ਅਤੇ ਕੰਮ ਕਰ ਰਹੇ ਭਾਰਤੀਆਂ ਨੂੰ ਕੀ ਪਤਾ ਹੋਣਾ ਚਾਹੀਦਾ ਹੈ? CBSA ਤੇ IRB ਦੇ ਅਧਿਕਾਰਤ ਅੰਕੜੇ ਦੇ ਸਮਰਥਨ ਦੇ ਨਾਲ ਵੱਧ ਰਹੀ ਦੇਸ਼ ਨਿਕਾਲੇ Canada ਵਿੱਚ ਪੇਸ਼ੇਵਰ ਜਾਂ ਫਿਰ ਵਿੱਦਿਅਕ ਮੌਕੇ ਦੀ ਭਾਲ ਕਰਨ ਵਾਲੇ ਭਾਰਤੀਆਂ ਦੇ ਲਈ ਇੱਕ ਜਾਗਣ ਦੀ ਘੰਟੀ ਹੈ, ਜਦੋਂ ਕਿ ਦੇਸ਼ ਪ੍ਰਤਿਭਾ ਅਤੇ ਉੱਚ ਸਿੱਖਿਆ ਦੇ ਲਈ ਆਕਰਸ਼ਕ ਬਣਿਆ ਹੋਇਆ ਹੈ। ਇਮੀਗ੍ਰੇਸ਼ਨ ਲੈਂਡਸਕੇਪ ਨੂੰ ਨੈਵੀਗੇਟ ਕਰਨ ਦੇ ਲਈ ਹੁਣ ਸਾਵਧਾਨੀ, ਚੌਕਸੀ ਅਤੇ ਸਰਗਰਮ ਯੋਜਨਾਬੰਦੀ ਦੀ ਲੋੜ ਹੈ ਤੇ Canada ਵਿੱਚ ਵਰਕ ਪਰਮਿਟ ਜਾਂ ਫਿਰ ਸਟੱਡੀ ਪਰਮਿਟ ਅਧੀਨ ਰਹਿ ਰਹੇ ਭਾਰਤੀਆਂ ਨੂੰ ਹੇਠ ਲਿਖੀਆਂ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ। Canada ਦੇ ਵਿੱਚ ਭਾਰਤੀ ਨਾਗਰਿਕਾਂ ਦੇ ਦੇਸ਼ ਨਿਕਾਲਾ ਦੇ ਵਿੱਚ ਤੇਜ਼ੀ ਦੇ ਨਾਲ ਵਾਧਾ ਹੋ ਰਿਹਾ ਹੈ, ਜਿਸ ਦਾ ਅਸਰ ਪੇਸ਼ੇਵਰਾਂ ਅਤੇ ਵਿਦਿਆਰਥੀਆਂ ਤੇ ਵੀ ਪੈ ਰਿਹਾ ਹੈ। 2024 ਦੇ ਵਿੱਚ ਲਗਭਗ 2000 ਭਾਰਤੀਆਂ ਨੂੰ ਦੇਸ਼ ਨਿਕਾਲਾ ਦਿੱਤਾ ਗਿਆ ਸੀਗਾ, ਜਿਸ ਦੀ ਗਿਣਤੀ ਵੱਧਦੀ ਜਾ ਰਹੀ ਹੈ। ਇਮੀਗ੍ਰੇਸ਼ਨ ਸੁਧਾਰਾਂ ਦੁਆਰਾ ਸੰਚਾਲਿਤ ਇਹ ਕਾਰਵਾਈ ਵਰਕ ਪਰਮਿਟਾਂ, ਪੜ੍ਹਾਈ ਦੀਆਂ ਸੰਭਾਵਨਾਵਾਂ ਅਤੇ ਪੜ੍ਹਾਈ ਤੋਂ ਬਾਅਦ ਦੇ ਮੌਕਿਆਂ ਦੇ ਲਈ ਅਨਿਸ਼ਚਿਤਤਾ ਪੈਦਾ ਕਰ ਰਹੀਆਂ ਨੇ, ਜਿਹਦੇ ਨਾਲ Canada ਵਿੱਚ ਰਹਿਣ ਵਾਲੇ ਦੀ ਚੌਕਸੀ ਅਤੇ ਸਰਗਰਮੀ ਯੋਜਨਾਬੰਦੀ ਦੀ ਮੰਗ ਕੀਤੀ ਜਾ ਰਹੀ ਹੈ। Canada ਤੋਂ ਦੇਸ਼ ਨਿਕਾਲਾ ਦਿੱਤੇ ਗਏ ਭਾਰਤੀ ਨਾਗਰਿਕਾਂ ਦੀ ਵੱਧ ਰਹੀ ਗਿਣਤੀ ਪੇਸ਼ੇਵਰ ਅਤੇ ਵਿਦਿਆਰਥੀ ਭਾਈਚਾਰੇ ਦੇ ਵਿੱਚ ਤਰੰਗਾਂ ਫੈਲਾ ਰਹੀ ਹੈ, ਜਿਹਦੇ ਨਾਲ ਕਰੀਅਰ ਦੇ ਮੌਕਿਆਂ, ਕੰਮ ਦੇ ਵੀਜ਼ਾ ਅਤੇ ਪੜ੍ਹਾਈ ਦੀਆਂ ਸੰਭਾਵਨਾਵਾਂ ਬਾਰੇ ਚਿੰਤਾਵਾਂ ਵੱਧ ਰਹੀਆਂ ਨੇ। ਕੈਨੇਡੀਅਨ ਬਾਰਡਰ ਸਰਵਿਸ ਏਜੰਸੀ ਯਾਨੀ ਕਿ CBSA ਦੇ ਅੰਕੜੇ ਦੇ ਅਨੁਸਾਰ 2024 ਦੇ ਵਿੱਚ ਲਗਭਗ 1997 ਭਾਰਤੀਆਂ ਨੂੰ ਜ਼ਬਰਦਸਤੀ ਕੱਢਿਆ ਗਿਆ ਸੀਗਾ, ਜੋ ਕਿ ਮੈਕਸੀਕਨਾਂ ਤੋਂ ਬਾਅਦ ਦੂਜੇ ਸਥਾਨ ਤੇ ਨੇ। ਜੁਲਾਈ 2025 ਤੱਕ 1891 ਭਾਰਤੀਆਂ ਨੂੰ ਪਹਿਲਾਂ ਹੀ ਦੇਸ਼ ਨਿਕਾਲਾ ਦਿੱਤਾ ਜਾ ਚੁੱਕਿਆ ਹੈ, ਜਿਨ੍ਹਾਂ ਦੀ ਗਿਣਤੀ ਹੋਰ ਵਧਣ ਦੀ ਉਮੀਦ ਹੈ। ਬਹੁਤ ਸਾਰੇ ਦੇਸ਼ ਨਿਕਾਲੇ ਦੇ ਵਿੱਚ ਵਰਕ ਪਰਮਿਟ, ਹੁਨਰਮੰਦ ਰੁਜ਼ਗਾਰ ਵੀਜ਼ਾ ਜਾਂ ਫਿਰ ਵਿਦਿਆਰਥੀ ਪ੍ਰੋਗਰਾਮ ਤੇ ਵਿਦੇਸ਼ੀ ਨਾਗਰਿਕ ਸ਼ਾਮਲ ਹੁੰਦੇ ਨੇ, ਜਿਸ ਦੇ ਨਾਲ ਇਹ ਕਾਰਵਾਈ Canada ਵਿੱਚ ਪੜ੍ਹਾਈ ਜਾਂ ਫਿਰ ਕੰਮ ਕਰਨ ਦੀ ਯੋਜਨਾ ਬਣਾ ਰਹੇ ਚਾਹਵਾਨ ਪੇਸ਼ੇਵਰਾਂ ਅਤੇ ਵਿਦਿਆਰਥੀਆਂ ਦੇ ਲਈ ਚਿੰਤਾ ਦਾ ਵਿਸ਼ਾ ਬਣ ਗਈ ਹੈ। CBSA ਦੇ ਅੰਕੜੇ ਦਰਸਾਉਂਦੇ ਨੇ ਕਿ 2019 ਤੋਂ ਬਾਅਦ ਭਾਰਤੀ ਨਾਗਰਿਕਤਾ ਦੇ ਦੇਸ਼ ਨਿਕਾਲਾ ਲਗਭਗ 3 ਗੁਣਾ ਹੋ ਗਿਆ, ਜਦੋਂ ਕਿ ਸਿਰਫ 625 ਨੂੰ ਹਟਾਇਆ ਗਿਆ ਸੀਗਾ। ਅਸਥਾਈ ਵਰਕ ਪਰਮਿਟਾਂ ਉੱਤੇ ਪੇਸ਼ੇਵਰ ਖਾਸ ਕਰਕੇ IT, ਸਿਹਤ ਸੰਭਾਲ ਅਤੇ ਹੁਨਰਮੰਦ ਵਪਾਰ ਵਰਗੇ ਖੇਤਰਾਂ ਦੇ ਵਿੱਚ ਵਧੀ ਹੋਈ ਅਨਿਸ਼ਚਿਤਤਾ ਦਾ ਸਾਹਮਣਾ ਕਰਦੇ ਨੇ। ਅੰਤਰਰਾਸ਼ਟਰੀ ਪ੍ਰਤਿਭਾ ਨੂੰ ਨਿਯੁਕਤ ਕਰਨ ਵਾਲੀਆਂ ਕੰਪਨੀਆਂ ਹੁਣ ਵਧੇਰੇ ਸਾਵਧਾਨ ਨੇ, ਕਿਉਂਕਿ ਸਖਤ ਲਾਗੂਕਰਨ ਅਤੇ ਤੇਜ਼ੀ ਦੇ ਨਾਲ ਹਟਾਉਣ ਦੇ ਨਾਲ ਰੁਜ਼ਗਾਰ ਨਿਰੰਤਰਤਾ ਵਿੱਚ ਵਿਘਨ ਪੈ ਸਕਦਾ ਹੈ। Canada ਵਿੱਚ ਬਹੁਤ ਸਾਰੇ ਭਾਰਤੀ ਕਰਮਚਾਰੀ ਨੌਕਰੀ ਦੀ ਸੁਰੱਖਿਆ, ਵੀਜ਼ਾ ਨਵੀਨੀਕਰਨ ਅਤੇ ਪ੍ਰਕਿਰਿਆਤਮਕ ਜਾਂ ਫਿਰ ਕਾਨੂੰਨੀ ਪੇਚੀਦਗੀਆਂ ਦੇਸ਼ ਨਿਕਾਲਾ ਦੇ ਜੋਖਮ ਬਾਰੇ ਚਿੰਤਾ ਦੀ ਰਿਪੋਰਟ ਕਰਦੇ ਨੇ। ਭਾਰਤੀ ਏਜੰਸੀਆਂ ਤੇ ਗਲੋਬਲ ਫਰਮਾਂ ਇਮੀਗ੍ਰੇਸ਼ਨ ਨਿਯਮਾਂ ਦੀ ਪਾਲਣਾ ਉੱਤੇ ਜ਼ੋਰ ਦੇ ਰਹੀਆਂ ਨੇ, ਵਿਦੇਸ਼ੀ ਭਾਰਤੀਆਂ ਦੇ ਲਈ ਪ੍ਰਕਿਰਿਆ ਨੂੰ ਹੋਰ ਸਖਤ ਕਰ ਰਹੀਆਂ ਨੇ। ਭਾਰਤੀ ਵਿਦਿਆਰਥੀ Canada ਦੀ ਅੰਤਰਰਾਸ਼ਟਰੀ ਵਿਦਿਆਰਥੀ ਆਬਾਦੀ ਦਾ ਇੱਕ ਮਹੱਤਵਪੂਰਨ ਹਿੱਸਾ ਨੇ। ਇਮੀਗ੍ਰੇਸ਼ਨ ਅਤੇ ਸ਼ਰਨਾਰਥੀ ਬੋਰਡ ਅਤੇ CBSA ਦੇ ਅੰਕੜੇ ਦਰਸਾਉਂਦੇ ਨੇ ਕਿ ਬਹੁਤ ਸਾਰੇ ਦੇਸ਼ ਨਿਕਾਲੇ ਵਿੱਚ ਪਨਾਹ ਜਾਂ ਸ਼ਰਨਾਰਥੀ ਦਾਅਵਿਆਂ ਦੇ ਲੰਬਿਤ ਵਿਅਕਤੀ ਸ਼ਾਮਲ ਹੁੰਦੇ ਨੇ, ਜਿਹਦੇ ਨਾਲ ਉੱਚ ਸਿੱਖਿਆ ਪ੍ਰਾਪਤ ਕਰਨ ਵਾਲੇ ਵਿਦਿਆਰਥੀਆਂ ਦੇ ਲਈ ਅਨਿਸ਼ਚਿਤਤਾ ਪੈਦਾ ਹੁੰਦੀ ਹੈ। ਪੜ੍ਹਾਈ ਤੋਂ ਬਾਅਦ ਕੰਮ ਦੇ ਮੌਕੇ, ਜੋ ਗ੍ਰੈਜੂਏਸ਼ਨ ਤੋਂ ਬਾਅਦ ਕੈਨੇਡੀਅਨ ਕੰਮ ਦਾ ਤਜਰਬਾ ਹਾਸਲ ਕਰਨ ਵਾਲੇ ਵਿਦਿਆਰਥੀਆਂ ਦੇ ਲਈ ਬਹੁਤ ਮਹੱਤਵਪੂਰਨ ਨੇ, ਹੁਣ ਸਖਤ ਲਾਗੂ ਕਰਨ ਕਾਰਨ ਖਤਰੇ ਦੇ ਵਿੱਚ ਨੇ ਤੇ ਵੀਜ਼ਾ ਪੇਚੀਦਗੀਆਂ ਅਤੇ ਦੇਸ਼ ਨਿਕਾਲੇ ਦੇ ਵਧੇਰੇ ਜੋਖਮ ਨੂੰ ਦੇਖਦੇ ਹੋਏ ਬਹੁਤ ਸਾਰੇ ਅੰਤਰਰਾਸ਼ਟਰੀ ਵਿਦਿਆਰਥੀ ਪੜ੍ਹਾਈ ਦੇ ਸਥਾਨਾਂ ਉੱਤੇ ਮੁੜ ਵਿਚਾਰ ਕਰ ਰਹੇ ਨੇ ਜਾਂ ਵਿਕਲਪ ਕਰੀਅਰ ਮਾਰਗਾਂ ਦੀ ਯੋਜਨਾ ਬਣਾ ਰਹੇ ਨੇ। ਦੇਸ਼ ਨਿਕਾਲੇ ਦੇ ਵਿੱਚ ਵਾਧਾ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਅਗਵਾਈ ਹੇਠ ਵਿਆਪਕ ਇਮੀਗ੍ਰੇਸ਼ਨ ਸੁਧਾਰਾਂ ਦਾ ਹਿੱਸਾ ਹੈ, ਜਿਹਦਾ ਉਦੇਸ਼ ਦੇਸ਼ ਨਿਕਾਲੇ ਨੂੰ ਤੇਜ਼ ਕਰਨਾ ਤੇ ਅਪਰਾਧਿਕ ਗਤੀਵਿਧੀਆਂ ਦੇ ਵਿੱਚ ਸ਼ਾਮਲ ਜਾਂ ਪਨਾਹ ਦੇ ਦਾਅਵਿਆਂ ਦੇ ਨਾਲ ਜੁੜੇ ਵਿਅਕਤੀਆਂ ਨੂੰ ਨਿਸ਼ਾਨਾ ਬਣਾਉਣਾ ਹੈ। ਪੀਲ ਰਿਜਨਲ ਪੁਲਿਸ ਅਤੇ ਹੋਰ ਸਥਾਨਕ ਅਧਿਕਾਰੀ ਇਮੀਗ੍ਰੇਸ਼ਨ ਅਧਿਕਾਰੀਆਂ ਦੇ ਨਾਲ ਤਾਲਮੇਲ ਕਰ ਰਹੇ ਨੇ, ਇਮੀਗ੍ਰੇਸ਼ਨ ਮਾਮਲਿਆਂ ਦੇ ਵਿੱਚ ਕਾਨੂੰਨ ਲਾਗੂ ਕਰਨ ਵਾਲੇ ਦੀ ਵੱਧ ਰਹੀ ਭੂਮਿਕਾ ਨੂੰ ਉਜਾਗਰ ਕਰ ਰਹੇ ਨੇ। CBSA ਦੇ ਅੰਕੜੇ ਦੇ ਅਨੁਸਾਰ ਜੁਲਾਈ 2025 ਤੱਕ 6800 ਤੋਂ ਵੱਧ ਭਾਰਤੀ ਨਾਗਰਿਕ ਇਸ ਸਮੇਂ Canada ਵਿੱਚ ਦੇਸ਼ ਨਿਕਾਲੇ ਤੋਂ ਲੰਬਿਤ ਨੇ, ਜੋ ਕਿ ਉਹਨਾਂ ਨੂੰ Canada ਵਿੱਚ ਦੇਸ਼ ਨਿਕਾਲੇ ਦੀ ਨਿਸ਼ਾਨਾ ਬਣਾਏ ਜਾਣ ਵਾਲਾ ਸਭ ਤੋਂ ਵੱਡਾ ਸਮੂਹ ਬਣਾਉਂਦਾ ਹੈ ਤੇ ਇਹਨਾਂ ਦੇ ਵਿੱਚੋਂ ਜ਼ਿਆਦਾਤਰ ਮਾਮਲਿਆਂ ਦੇ ਵਿੱਚ ਸ਼ਰਨਾਰਥੀ ਦਾਅਵੇਦਾਰ ਜਾਂ ਫਿਰ ਵਿਅਕਤੀ ਸ਼ਾਮਲ ਨੇ, ਜਿਨ੍ਹਾਂ ਦੀਆਂ ਅਰਜ਼ੀਆਂ ਰੱਦ ਕਰ ਦਿੱਤੀਆਂ ਗਈਆਂ ਨੇ। Canada ਵਿੱਚ ਪੜ੍ਹ ਰਹੇ ਅਤੇ ਕੰਮ ਕਰ ਰਹੇ ਭਾਰਤੀਆਂ ਨੂੰ ਕੀ ਪਤਾ ਹੋਣਾ ਚਾਹੀਦਾ ਹੈ? CBSA ਤੇ IRB ਦੇ ਅਧਿਕਾਰਤ ਅੰਕੜੇ ਦੇ ਸਮਰਥਨ ਦੇ ਨਾਲ ਵੱਧ ਰਹੀ ਦੇਸ਼ ਨਿਕਾਲੇ Canada ਵਿੱਚ ਪੇਸ਼ੇਵਰ ਜਾਂ ਫਿਰ ਵਿੱਦਿਅਕ ਮੌਕਿਆਂ ਦੀ ਭਾਲ ਕਰਨ ਵਾਲੇ ਭਾਰਤੀਆਂ ਦੇ ਲਈ ਇੱਕ ਜਾਗਣ ਦੀ ਘੰਟੀ ਹੈ, ਜਦੋਂ ਕਿ ਦੇਸ਼ ਪ੍ਰਤਿਭਾ ਅਤੇ ਉੱਚ ਸਿੱਖਿਆ ਦੇ ਲਈ ਆਕਰਸ਼ਕ ਬਣਿਆ ਹੋਇਆ ਹੈ। ਇਮੀਗ੍ਰੇਸ਼ਨ ਲੈਂਡਸਕੇਪ ਨੂੰ ਨੈਵੀਗੇਟ ਕਰਨ ਦੇ ਲਈ ਹੁਣ ਸਾਵਧਾਨੀ, ਚੌਕਸੀ ਅਤੇ ਸਰਗਰਮ ਯੋਜਨਾਬੰਦੀ ਦੀ ਲੋੜ ਹੈ ਤੇ Canada ਵਿੱਚ ਵਰਕ ਪਰਮਿਟ ਜਾਂ ਫਿਰ ਸਟੱਡੀ ਪਰਮਿਟ ਅਧੀਨ ਰਹਿ ਰਹੇ ਭਾਰਤੀਆਂ ਨੂੰ ਹੇਠ ਲਿਖੀਆਂ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ।